Ludhiana ਪੱਛਮੀ ਜਿਮਨੀ ਚੋਣ, ਜਿਸ ਨੂੰ ਲੈ ਕੇ ਅੱਜ ਸਿਆਸਤ ਗਰਮਾ ਚੁੱਕੀ ਹੈ। ਤੇ ਦੱਸ ਦਈਏ ਕਿ ਜਿੱਥੇ ਅ, ਚੋਣਾਂ ਦੀ ਪ੍ਰਕਿਰਿਆ ਜਾਰੀ ਹੈ ਤੇ ਉੱਥੇ ਹੀ ਸਾਰੀਆਂ ਸਿਆਸੀ ਪਾਰਟੀਆਂ ਦੀ ਵਕਾਰ ਦਾ ਸਵਾਲ ਬਣਿਆ ਹੋਇਆ ਹੈ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ aam aadmi party ਦੀ ਪੰਜਾਬ ਦੇ ਵਿੱਚ ਅਜਿਹੀ ਸਰਕਾਰ ਬਣੀ, ਅਜਿਹੀ ਆਪ ਦੀ ਲਹਿਰ ਆਈ ਤਾਂ ਇਸ ਸੀਟ ਤੋਂ ਗੁਰਪ੍ਰੀਤ ਗੋਗੀ ਜਿੱਤੇ ਨੇ, ਪਰ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਇਸ ਸੀਟ ਤੇ ਜਿਮਨੀ ਚੋਣ ਹੋ ਰਹੀ ਹੈ। ਲੁਧਿਆਣਾ ਪੱਛਮੀ ਹਲਕੇ ਦੇ ਲਈ ਜਿਮਨੀ ਚੋਣ ਦੋ ਹਜ਼ਾਰ ਪੱਚੀ ਦੇ ਵਿੱਚ aam aadmi party ਦੇ ਵੱਲੋਂ ਇਸ ਚੋਣ ਦੇ ਲਈ sanjeev arora, ਕਾਂਗਰਸ ਵੱਲੋਂ bharat bhushan ashu ਤੇ ਤੇ ਭਾਜਪਾ ਵੱਲੋਂ jiwan gupta ਤੇ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਰਉਪਕਾਰ ਘੁੰਮਣ ਸਣੇ ਚੌਦਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਪੰਜਾਬ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਦੇ ਦੌਰਾਨ ਤਿੰਨ ਸਰਕਾਰਾਂ ਦਾ ਤਖਤਾ ਪਲਟ ਹੋਇਆ। ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਭਾਜਪਾ ਦੀ ਸਰਕਾਰ ਰਹਿੰਦੀ ਹੈ, ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਤੇ ਦੋ ਹਜ਼ਾਰ ਬਾਈ ਤੋਂ ਮੌਜੂਦਾ ਸਮੇਂ ਤੱਕ aam aadmi party ਦੀ ਸਰਕਾਰ ਹੈ ਤੇ ਵੱਖ-ਵੱਖ ਸਰਕਾਰਾਂ ਦੌਰਾਨ ਜਿਮਨੀ ਚੋਣਾਂ ਹੋਈਆਂ। ਜੇਕਰ ਦਸ ਹਲਕਿਆਂ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਉਸ ਵਿੱਚੋਂ ਸਿਰਫ ਦੋ ਹੀ ਵਿਰੋਧੀ ਪਾਰਟੀਆਂ ਜਿੱਤਣ ਦੇ ਵਿੱਚ ਕਾਮਯਾਬ ਰਹੀਆਂ ਨੇ, ਬਾਕੀ ਅੱਠ ਤੇ ਸੱਤਾ ਧਿਰ ਦਾ ਹੀ ਕਬਜ਼ਾ ਰਿਹਾ। ਤਾਂ ਹੁਣ ਇੱਥੇ ਕਹਿ ਸਕਦੇ ਹਾਂ ਕਿ ਸੱਤਾ ਧਿਰ ਦੇ ਹੱਕ ਦੇ ਵਿੱਚ ਅੱਸੀ ਤੋਂ ਨੱਬੇ ਫੀਸਦ ਨਤੀਜੇ ਜਾਂਦੇ ਨੇ। ਇਸ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਪਿਛਲੇ ਸਾਲਾਂ ਦੇ ਅੰਕੜੇ ਕੀ ਨੇ, ਹਾਲਾਂਕਿ ਇਸ ਤੇ ਨਜ਼ਰ ਜ਼ਰੂਰ ਮਾਰ ਸਕਦੇ ਹਾਂ। ਤਿੰਨ ਸਾਲਾਂ ਦੇ ਦੌਰਾਨ ਛੇ ਵਾਰ ਜਿਮਨੀ ਚੋਣ ਹੋਈ। ਅਕਾਲੀ ਭਾਜਪਾ ਦੀ ਸਰਕਾਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸੀ, ਦਸ ਸਾਲ ਸੱਤਾ ਉੱਤੇ ਕਾਬਜ ਰਹਿੰਦੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਉਪ ਚੋਣਾਂ ਹੁੰਦੀਆਂ ਨੇ ਤਾਂ ਤਲਵੰਡੀ ਸਾਬੋ ਵਿਧਾਨ ਸਭਾ ਸੀਟ ਤੇ ਅਕਾਲੀ ਦਲ ਤੇ ਜੀਤ ਮਹਿੰਦਰ ਸਿੱਧੂ ਕਾਂਗਰਸ ਦੇ ਹਰਮਿੰਦਰ ਜੱਸੀ ਨੂੰ ਛਿਆਲੀ ਹਜ਼ਾਰ ਛੇ ਸੌ ਬਿਆਲੀ ਵੋਟਾਂ ਦੇ ਨਾਲ ਹਰਾਇਆ ਜਾਂਦਾ ਹੈ। ਉਸ ਵੇਲੇ ਬਿਆਸੀ ਫੀਸਦ ਦੇ ਕਰੀਬ ਵੋਟਾਂ ਪਈਆਂ ਸਨ। ਤੇ ਇਸ ਤਰ੍ਹਾਂ ਪਟਿਆਲਾ ਦੇ ਵਿੱਚ ਵਿਧਾਨ ਸਭਾ ਦੇ ਲਈ ਜਦ ਜਿਮਨੀ ਚੋਣ ਹੁੰਦੀ ਹੈ ਤੇ ਇਸੇ ਤਰੀਕੇ ਨਾਲ ਪਟਿਆਲਾ ਦੇ ਵਿੱਚ ਵਿਧਾਨ ਸਭਾ ਸੀਟ ਉੱਤੇ ਜਿਮਨੀ ਚੋਣ ਹੋਈ ਤਾਂ ਕਾਂਗਰਸੀ ਉਮੀਦਵਾਰ ਪਰਨੀਤ ਕੌਰ ਨੇ ਅਕਾਲੀ ਦਲ ਦੇ ਭਗਵੰਤ ਦਾਸ ਨੂੰ ਤੇਈ ਹਜ਼ਾਰ ਦੋ ਸੌ ਬਿਆਸੀ ਵੋਟਾਂ ਦੇ ਨਾਲ ਹਰਾਇਆ ਤੇ ਇਸ ਦਰਮਿਆਨ ਉਨਾਹਠ ਦਸ਼ਮਲਵ ਚੌਦਾਂ ਫੀਸਦ VOTING ਹੁੰਦੀ ਹੈ। ਮਾਰਚ ਦੋ ਹਜ਼ਾਰ ਪੰਦਰਾਂ ਦੀ ਗੱਲ ਕਰੀਏ ਤਾਂ ਧੂਰੀ ਵਿਧਾਨ ਸਭਾ ਸੀਟ ਉੱਤੇ ਵੀ ਜਿਮਨੀ ਚੋਣ ਹੋਈ, ਜਿਸ ਦੇ ਵਿੱਚ ਅਕਾਲੀ ਦਲ ਦੇ ਗੋਬਿੰਦ ਸਿੰਘ ਲੌਂਗੋਵਾਲ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਨੂੰ ਸੈਂਤੀ ਹਜ਼ਾਰ ਪੰਜ ਸੌ ਇੱਕ ਵੋਟ ਦੇ ਨਾਲ ਮਾਤ ਦਿੱਤੀ। ਉਦੋਂ ਅਕਾਲੀ ਦਲ ਦੀ ਸਰਕਾਰ ਸੱਤਾ 'ਚ ਸੀ, ਤਿਹੱਤਰ ਦਸ਼ਮਲਵ ਤਰਵੰਜਾ ਫੀਸਦ ਵੋਟਾਂ ਪਈਆਂ ਸਨ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਖਡੂਰ ਸਾਹਿਬ ਵਿਧਾਨ ਸਭਾ ਸੀਟ ਉੱਤੇ ਹੋਈ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੇ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਆਜ਼ਾਦ ਉਮੀਦਵਾਰ ਭੁਪਿੰਦਰ ਸਿੰਘ ਨੂੰ ਪੈਂਹਠ ਹਜ਼ਾਰ ਛੇ ਸੌ ਚੌਂਹਠ ਵੋਟਾਂ ਦੇ ਨਾਲ ਮਾਤ ਦਿੱਤੀ ਸੀ। ਉਸ ਵੇਲੇ ਵੀ ਅਕਾਲੀ ਦਲ ਦੀ ਸਰਕਾਰ ਸੀ, ਸਤਵੰਜਾ ਦਸ਼ਮਲਵ ਅਠੱਤਰ ਫੀਸਦ VOTING ਹੁੰਦੀ ਹੈ। ਹਾਲਾਂਕਿ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਦੇ ਦਰਮਿਆਨ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਸਰਕਾਰ ਸੱਤਾ ਤੇ ਕਾਬਜ਼ ਹੁੰਦੀ ਹੈ, ਅਪ੍ਰੈਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ਾਹਕੋਟ ਵਿਧਾਨ ਸਭਾ ਹਲਕੇ ਦੇ ਲਈ ਜਿਮਨੀ ਚੋਣ ਹੋਈ, ਜਿੱਥੇ ਹਰਦੇਵ ਸਿੰਘ ਲਾਡੀ ਨੇ ਅਕਾਲੀ ਦਲ ਦੇ ਉਮੀਦਵਾਰ ਨਵ ਸਿੰਘ ਖੋਖਰ ਨੂੰ ਅਠੱਤੀ ਸੌ ਇੱਕ ਵੋਟਾਂ ਦੇ ਨਾਲ ਮਾਤ ਦਿੱਤੀ। ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਚਾਰ ਸੀਟਾਂ ਤੇ ਜਿਮਨੀ ਚੋਣ ਹੁੰਦੀ ਹੈ, ਕਾਂਗਰਸ ਦੀ ਉਸ ਵੇਲੇ ਸਰਕਾਰ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਦੇ ਦੌਰਾਨ ਐਮ ਐਲ ਏ ਜੋ ਵਿਧਾਇਕ ਸਨ ਉਹਨਾਂ ਨੇ ਚੋਣਾਂ ਦੇ ਵਿੱਚ ਹਿੱਸਾ ਲਿਆ ਤੇ ਜਿਨ੍ਹਾਂ ਦੇ ਜਿੱਤਣ ਤੋਂ ਬਾਅਦ ਇੱਥੇ ਜਿਮਨੀ ਚੋਣ ਹੋਈ। ਦੋ ਹਜ਼ਾਰ ਉੱਨੀ ਦੇ ਵਿੱਚ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਫਗਵਾੜਾ ਵਿਧਾਨ ਸਭਾ ਸੀਟ ਤੇ ਜਿਮਨੀ ਚੋਣ ਹੋਈ ਹੈ, ਜਿੱਥੇ ਕਾਂਗਰਸ ਦੇ ਬਲਵੰਤ ਧਾਲੀਵਾਲ ਨੇ ਭਾਜਪਾ ਦੇ ਰਾਜੇਸ਼ ਬੱਗਾ ਨੂੰ ਛੱਬੀ ਹਜ਼ਾਰ ਇੱਕ ਸੌ ਸੋਲਾਂ ਵੋਟਾਂ ਦੇ ਨਾਲ ਮਾਤ ਦਿੱਤੀ। ਉਸ ਵੇਲੇ ਪਚਵੰਜਾ ਇਸ਼ਾਰੀਆ ਅਠਾਸੀ ਫੀਸਦ VOTING ਹੁੰਦੀ ਹੈ। ਤਾਂ ਮੁਕੇਰੀਆ ਵਿਧਾਨ ਸਭਾ ਸੀਟ ਉੱਤੇ ਹੋਈਆਂ ਉਪਚੋਣਾਂ ਦੇ ਵਿੱਚ ਕਾਂਗਰਸ ਦੇ ਹਿੰਦੂ ਬਾਲਾ ਨੇ ਭਾਜਪਾ ਉਮੀਦਵਾਰ ਜੰਗੀ ਲਾਲ ਮਹਾਜਨ ਨੂੰ ਚੌਂਤੀ ਸੌ ਚਾਲੀ ਵੋਟਾਂ ਦੇ ਨਾਲ ਹਰਾਇਆ। ਫਿਰ ਮੁੱਲਾਂਪੁਰ ਦਾਖਾ ਵਿਧਾਨ ਸਭਾ ਹਲਕੇ 'ਚ ਜਿਮਨੀ ਚੋਣ ਹੋਈ। ਅਕਾਲੀ ਦਲ ਦੇ ਮਨਪ੍ਰੀਤ ਇਆਲੀ ਨੇ ਕਾਂਗਰਸ ਉਮੀਦਵਾਰ ਸੰਦੀਪ ਸੰਧੂ ਨੂੰ ਚੌਦਾਂ ਹਜ਼ਾਰ ਛੇ ਸੌ ਬਹੱਤਰ ਵੋਟਾਂ ਨਾਲ ਹਰਾਇਆ। ਇਸ ਦਰਮਿਆਨ ਇਕਹੱਤਰ ਇਸ਼ਾਰੀਆ ਤਿਹੱਤਰ ਫੀਸਦ VOTING ਹੁੰਦੀ ਹੈ। ਇਹ ਪਹਿਲੀ ਜਿਮਨੀ ਚੋਣ ਸੀ ਜਿਸ ਦੇ ਵਿੱਚ ਸੱਤਾ ਧਿਰ ਦੇ ਉਲਟ ਵਿਧਾਨ ਸਭਾ ਹਲਕਾ ਮੁੱਲਾਂਪੁਰ ਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਜਿੱਤਿਆ। ਹਾਲਾਂਕਿ ਜਲਾਲਾਬਾਦ ਦੇ ਵਿੱਚ ਵੀ ਇਸ ਦੌਰਾਨ ਉਪਚੋਣ ਹੋਈ, ਜਿਸ ਦੇ ਵਿੱਚ ਕਾਂਗਰਸ ਦੇ ਰਵਿੰਦਰ ਸਿੰਘ ਆਵਲਾ ਨੇ ਅਕਾਲੀ ਦਲ ਦੇ ਰਾਜ ਸਿੰਘ ਨੂੰ ਸੋਲਾਂ ਹਜ਼ਾਰ ਛੇ ਸੌ ਤੇਤੀ ਵੋਟਾਂ ਦੇ ਨਾਲ ਹਰਾਇਆ ਤੇ ਇਸ ਦਰਮਿਆਨ ਪਚੱਤਰ ਇਸ਼ਾਰੀਆ ਪੰਜ ਫੀਸਦ VOTING ਹੁੰਦੀ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ aam aadmi party ਦੀ ਸਰਕਾਰ ਸੱਤਾ ਤੇ ਕਾਬਜ਼ ਹੁੰਦੀ ਹੈ। ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਤੇ ਇਸ ਦੇ ਉਮੀਦਵਾਰ ਜਿੱਤਦੇ ਨੇ। ਜੁਲਾਈ ਦੋ ਹਜ਼ਾਰ ਬਾਈ 'ਚ aam aadmi party ਦੇ ਸੱਤਾ 'ਚ ਆਉਣ ਤੋਂ ਬਾਅਦ ਪਹਿਲੀ ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣ ਹੋਈ ਹੈ, ਜਿੱਥੇ aam aadmi party ਦੇ ਮਹਿੰਦਰ ਭਗਤ ਨੇ ਜਿੱਤ ਦਰਜ ਕੀਤੀ ਹੈ। ਤਾਂ ਦੱਸ ਦਈਏ ਹਾਲਾਂਕਿ ਇਸ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਵੀ ਬਿਆਨ ਸਾਹਮਣੇ ਆਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮਹੇਸ਼ ਇੰਦਰ ਗਰੇਵਾਲ ਦਾ ਕਹਿਣਾ ਹੈ ਕਿ ਜੇਕਰ ਇਹ ਚੋਣਾਂ ਸਰਕਾਰ ਦੇ ਹੱਕ ਦੇ ਵਿੱਚ ਜਾਂਦੀਆਂ ਤਾਂ ਸਰਕਾਰ ਦੇ ਮੰਤਰੀ, ਸਰਕਾਰ ਦੇ ਮੁੱਖ ਮੰਤਰੀ, ਵੱਡੇ ਵੱਡੇ ਲੀਡਰ ਸੜਕਾਂ ਤੇ ਨਾ ਘੁੰਮ ਰਹੇ ਹੁੰਦੇ। ਦੂਜੇ ਪਾਸੇ ਕਾਂਗਰਸ ਦੇ ਸਾਬਕਾ ਮੈਂਬਰ ਪਾਰਲੀਮੈਂਟ ਪਵਨ ਬਾਂਸਲ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਨੇ ਆਪਣੀ ਮਸ਼ੀਨਰੀ, ਆਪਣਾ ਪ੍ਰਸ਼ਾਸਨ ਲਾਇਆ, ਉਸ ਤੋਂ ਲੱਗ ਰਿਹਾ ਹੈ ਕਿ ਸਰਕਾਰ ਪੂਰੀ ਵਾਹ ਲਗਾ ਰਹੀ ਹੈ, ਪਰ ਲੋਕ ਇਸ ਦਾ ਜਵਾਬ ਦੇਣਗੇ। ਦੂਜੇ ਪਾਸੇ ਸੱਤਾ ਤੇ ਕਾਫੀ ਇਸ ਪਾਰਟੀ ਦੇ ਉਮੀਦਵਾਰ sanjeev arora ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਕਿਹਾ ਗਿਆ ਹੈ ਕਿ ਉਹ ਇਸ ਕਰਕੇ ਨਹੀਂ ਜਿੱਤਣਾ ਚਾਹੁੰਦੇ ਕਿਉਂਕਿ ਉਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਹੈ। ਉਹਨਾਂ ਕਿਹਾ ਹੈ ਕਿ ਉਹ ਇਸ ਕਰਕੇ ਇਹ ਕੰਮ ਕਰ ਰਹੇ ਨੇ, ਹਾਲਾਂਕਿ ਲੋਕ ਉਹਨਾਂ ਨੂੰ ਵੋਟ ਨਹੀਂ ਪਾਉਣਗੇ, ਇਹ ਵੀ ਕਿਹਾ ਜਾ ਰਿਹਾ।